ਪੰਜਾਬ ਦੇ ਵਿੱਚ ਸੜਕੀ ਹਾਦਸਿਆਂ ਦੇ ਵਿੱਚ ਹਰ ਰੋਜ਼ ਇਜ਼ਾਫਾ ਹੁੰਦਾ ਜਾ ਰਿਹਾ ਹੈ, ਜਿਸ ਦੇ ਚੱਲਦੇ ਬਹੁਤ ਜ਼ਿਆਦਾ ਜਾਨੀ ਤੇ ਮਾਲੀ ਨੁਕਸਾਨ ਹੁੰਦਾ ਪਿਆ ਹੈ ਤੇ ਤਾਜ਼ਾ ਮਾਮਲਾ ਪੰਜਾਬ ਦੇ ਜ਼ਿਲ੍ਹਾ ਜਲੰਧਰ ਦੇ ਨਾਲ ਜੁੜਿਆ ਹੋਇਆ ਸਾਂਝਾ ਕਰਾਂਗੇ। ਦਰਅਸਲ ਜਲੰਧਰ ਦੇ ਵਿੱਚ ਹੋਟਲ ਮੈਰੀਟਨ ਨੇੜੇ ਟੈਂਕਰ ਤੇ ਟਰੈਕਟਰ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋ ਗਈ। ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਟਰੈਕਟਰ ਦੇ ਦੋ ਟੁਕੜੇ ਹੋ ਗਏ ਤੇ ਘਟਨਾ ਤੋਂ ਬਾਅਦ ਹਾਈਵੇ ਤੇ ਲੰਬਾ ਜਾਮ ਲੱਗ ਗਿਆ। ਆਉਣ ਜਾਣ ਵਾਲੇ ਲੋਕਾਂ ਨੂੰ ਖਾਸੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਤੇ ਘਟਨਾ ਦੀ ਸੂਚਨਾ ਮਿਲਦਿਆਂ ਸਾਰ ਹੀ ਪੁਲਿਸ ਦੀ ਟੀਮ ਵੀ ਮੌਕੇ ਤੇ ਪੁੱਜੀ ਤੇ ਪੁਲਿਸ ਨੇ ਕ੍ਰੇਨ ਦੀ ਮਦਦ ਦੇ ਨਾਲ ਟਰੈਕਟਰ ਨੂੰ ਦੋ ਹਿੱਸਿਆਂ ਵਿੱਚ ਵੰਡਿਆ। ਹਾਲਾਂਕਿ ਘਟਨਾ ਦੌਰਾਨ ਖੁਸ਼ਕਿਸਮਤੀ ਦੀ ਗੱਲ ਇਹ ਰਹੀ ਕਿ ਟਰੈਕਟਰ ਚਾਲਕ ਬਾਲ-ਬਾਲ ਬਚ ਗਿਆ ਤੇ ਉਸ ਦੀ ਜੋ ਕਿ ਹਾਲਤ ਠੀਕ ਦੱਸੀ ਜਾ ਰਹੀ ਹੈ। ਉੱਥੇ ਹੀ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਟਰੈਕਟਰ ਚਾਲਕ ਦੇ ਵੱਲੋਂ ਦੋਸ਼ ਲਗਾਇਆ ਗਿਆ ਕਿ ਇਹ ਹਾਦਸਾ ਟੈਂਕਰ ਚਾਲਕ ਵੱਲੋਂ ਉਸ ਨੂੰ ਟੱਕਰ ਮਾਰਨ ਦੇ ਕਾਰਨ ਵਾਪਰਿਆ ਹੈ ਤੇ ਟਰੈਕਟਰ ਚਾਲਕ ਦਾ ਕਹਿਣਾ ਹੈ ਕਿ ਉਹ ਮੁੱਖ ਸੜਕ ਤੋਂ ਸਿੱਧਾ ਆ ਰਿਹਾ ਸੀ ਕਿ ਇਸੇ ਦੌਰਾਨ ਪਿੱਛੇ ਤੋਂ ਆ ਰਹੇ ਟੈਂਕਰ ਚਾਲਕ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਉਸ ਦਾ ਟਰੈਕਟਰ ਅਚਾਨਕ ਜੋ ਕਿ ਟੈਂਕਰ ਦੇ ਨਾਲ ਜਾ ਟਕਰਾਇਆ ਤੇ ਇਸ ਦੌਰਾਨ ਟਰੈਕਟਰ ਟੈਂਕਰ ਦੇ ਟਾਇਰਾਂ ਵਿੱਚ ਫਸ ਗਿਆ ਤੇ ਪਲਟ ਗਿਆ ਤੇ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਘਟਨਾ ਦੌਰਾਨ ਉਹ ਸੜਕ ਦੇ ਦੂਜੇ ਪਾਸੇ ਡਿੱਗ ਗਿਆ ਤੇ ਮੌਕੇ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਭਾਜੀ ਮੇਨ ਰੋਡ ਤੋਂ ਸਿੱਧਾ ਆ ਰਿਹਾ ਸੀ, ਪਿੱਛੋਂ ਕੈਂਟਰ ਗੱਡੀ ਆਈ, ਉਹਨੇ ਸਾਈਡ ਮਾਰੀ, ਟਰੈਕਟਰ ਘੁੰਮ ਕੇ ਖੜੀ ਗੱਡੀ ਸੀ ਰੋਡ ਦੇ ਉੱਤੇ ਖਰਾਬ, ਉਹਦੇ ਵਿੱਚ ਵੱਜਾ, ਉਹਦੇ ਵਿੱਚ ਟਾਇਰਾਂ ਦੇ ਕੋਲ ਫਸ ਕੇ ਟਰੈਕਟਰ ਦੇ ਨਾਲ ਹੀ ਪਲਟੀ ਵੱਜ ਗਈ, ਦੋ ਹਿੱਸੇ ਹੋ ਗਏ, ਟਰੈਕਟਰ ਉਸ ਤੋਂ ਬਾਅਦ ਪਲਟ ਗਿਆ, ਮੈਂ ਜਾ ਕੇ ਪਰੇ ਡਿੱਗ ਗਿਆ। ਗੱਡੀ ਉੱਠ ਕੇ ਜਦੋਂ ਮੈਨੂੰ ਉਠਾਇਆ ਬੰਦਿਆਂ ਨੇ ਤੇ ਦੇਖਿਆ ਗੱਡੀ ਨਹੀਂ ਉੱਥੇ ਸੀ, ਗੱਡੀ ਭਜਾ ਕੇ ਲੈ ਗਏ।
ਸੋ ਇਸ ਅਪਡੇਟ ਦੇ ਵਿੱਚ ਇੰਨਾ ਹੀ, ਜੁੜੇ ਰਹੋ Saanjh Jalandhar ਦੇ ਨਾਲ। ਧੰਨਵਾਦ। ਪੰਜਾਬ ਦੇ ਵਿੱਚ ਸੜਕੀ ਹਾਦਸਿਆਂ ਦੇ ਵਿੱਚ ਹਰ ਰੋਜ਼ ਇਜ਼ਾਫਾ ਹੁੰਦਾ ਜਾ ਰਿਹਾ ਹੈ, ਜਿਸ ਦੇ ਚੱਲਦੇ ਬਹੁਤ ਜ਼ਿਆਦਾ ਜਾਨੀ ਤੇ ਮਾਲੀ ਨੁਕਸਾਨ ਹੁੰਦਾ ਪਿਆ ਹੈ ਤੇ ਤਾਜ਼ਾ ਮਾਮਲਾ ਪੰਜਾਬ ਦੇ ਜ਼ਿਲ੍ਹਾ ਜਲੰਧਰ ਦੇ ਨਾਲ ਜੁੜਿਆ ਹੋਇਆ ਸਾਂਝਾ ਕਰਾਂਗੇ। ਦਰਅਸਲ ਜਲੰਧਰ ਦੇ ਵਿੱਚ ਹੋਟਲ ਮੈਰੀਟਨ ਨੇੜੇ ਟੈਂਕਰ ਤੇ ਟਰੈਕਟਰ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋ ਗਈ। ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਟਰੈਕਟਰ ਦੇ ਦੋ ਟੁਕੜੇ ਹੋ ਗਏ ਤੇ ਘਟਨਾ ਤੋਂ ਬਾਅਦ ਹਾਈਵੇ ਤੇ ਲੰਬਾ ਜਾਮ ਲੱਗ ਗਿਆ। ਆਉਣ ਜਾਣ ਵਾਲੇ ਲੋਕਾਂ ਨੂੰ ਖਾਸੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਤੇ ਘਟਨਾ ਦੀ ਸੂਚਨਾ ਮਿਲਦਿਆਂ ਸਾਰ ਹੀ ਪੁਲਿਸ ਦੀ ਟੀਮ ਵੀ ਮੌਕੇ ਤੇ ਪੁੱਜੀ ਤੇ ਪੁਲਿਸ ਨੇ ਕ੍ਰੇਨ ਦੀ ਮਦਦ ਦੇ ਨਾਲ ਟਰੈਕਟਰ ਨੂੰ ਦੋ ਹਿੱਸਿਆਂ ਵਿੱਚ ਵੰਡਿਆ। ਹਾਲਾਂਕਿ ਘਟਨਾ ਦੌਰਾਨ ਖੁਸ਼ਕਿਸਮਤੀ ਦੀ ਗੱਲ ਇਹ ਰਹੀ ਕਿ ਟਰੈਕਟਰ ਚਾਲਕ ਬਾਲ-ਬਾਲ ਬਚ ਗਿਆ ਤੇ ਉਸ ਦੀ ਜੋ ਕਿ ਹਾਲਤ ਠੀਕ ਦੱਸੀ ਜਾ ਰਹੀ ਹੈ। ਉੱਥੇ ਹੀ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਟਰੈਕਟਰ ਚਾਲਕ ਦੇ ਵੱਲੋਂ ਦੋਸ਼ ਲਗਾਇਆ ਗਿਆ ਕਿ ਇਹ ਹਾਦਸਾ ਟੈਂਕਰ ਚਾਲਕ ਵੱਲੋਂ ਉਸ ਨੂੰ ਟੱਕਰ ਮਾਰਨ ਦੇ ਕਾਰਨ ਵਾਪਰਿਆ ਹੈ ਤੇ ਟਰੈਕਟਰ ਚਾਲਕ ਦਾ ਕਹਿਣਾ ਹੈ ਕਿ ਉਹ ਮੁੱਖ ਸੜਕ ਤੋਂ ਸਿੱਧਾ ਆ ਰਿਹਾ ਸੀ ਕਿ ਇਸੇ ਦੌਰਾਨ ਪਿੱਛੇ ਤੋਂ ਆ ਰਹੇ ਟੈਂਕਰ ਚਾਲਕ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਉਸ ਦਾ ਟਰੈਕਟਰ ਅਚਾਨਕ ਜੋ ਕਿ ਟੈਂਕਰ ਦੇ ਨਾਲ ਜਾ ਟਕਰਾਇਆ ਤੇ ਇਸ ਦੌਰਾਨ ਟਰੈਕਟਰ ਟੈਂਕਰ ਦੇ ਟਾਇਰਾਂ ਵਿੱਚ ਫਸ ਗਿਆ ਤੇ ਪਲਟ ਗਿਆ ਤੇ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਘਟਨਾ ਦੌਰਾਨ ਉਹ ਸੜਕ ਦੇ ਦੂਜੇ ਪਾਸੇ ਡਿੱਗ ਗਿਆ ਤੇ ਮੌਕੇ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਭਾਜੀ ਮੇਨ ਰੋਡ ਤੋਂ ਸਿੱਧਾ ਆ ਰਿਹਾ ਸੀ, ਪਿੱਛੋਂ ਕੈਂਟਰ ਗੱਡੀ ਆਈ, ਉਹਨੇ ਸਾਈਡ ਮਾਰੀ, ਟਰੈਕਟਰ ਘੁੰਮ ਕੇ ਖੜੀ ਗੱਡੀ ਸੀ ਰੋਡ ਦੇ ਉੱਤੇ ਖਰਾਬ, ਉਹਦੇ ਵਿੱਚ ਵੱਜਾ, ਉਹਦੇ ਵਿੱਚ ਟਾਇਰਾਂ ਦੇ ਕੋਲ ਫਸ ਕੇ ਟਰੈਕਟਰ ਦੇ ਨਾਲ ਹੀ ਪਲਟੀ ਵੱਜ ਗਈ, ਦੋ ਹਿੱਸੇ ਹੋ ਗਏ ਟਰੈਕਟਰ। ਉਸ ਤੋਂ ਬਾਅਦ ਪਲਟ ਗਿਆ, ਮੈਂ ਜਾ ਕੇ ਪਰੇ ਡਿੱਗ ਗਿਆ। ਗੱਡੀ ਉੱਠ ਕੇ ਜਦੋਂ ਮੈਨੂੰ ਉਠਾਇਆ ਬੰਦਿਆਂ ਨੇ ਤੇ ਦੇਖਿਆ ਗੱਡੀ ਨਹੀਂ ਉੱਤੇ ਸੀ, ਗੱਡੀ ਭਜਾ ਕੇ ਲਿਆ ਗਏ।
ਸੋ ਇਸ ਅਪਡੇਟ ਦੇ ਵਿੱਚ ਇੰਨਾ ਹੀ। ਜੁੜੇ ਰਹੋ Saanjh Jalandhar ਦੇ ਨਾਲ। ਧੰਨਵਾਦ।